ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mehra Dairy farm ਤੇ ਤੁਹਾਡਾ ਸਵਾਗਤ ਹੈ ਜੀ। ਇਸ ਚੈਨਲ ਤੇ ਲੈ ਕੇ ਆਉਂਦਾ ਰਹਿੰਦਾ ਮੈਂ ਆਪਣਾ ਰੋਜ਼ਾਨਾ ਦਾ ਰੂਟੀਨ ਸ਼ੇਅਰ, ਤੇ ਅੱਜ ਦੀ ਵੀਡੀਓ ਸ਼ੇਅਰ ਕਰ ਰਿਹਾ ਤੁਹਾਨੂੰ ਸਵੇਰ ਦੇ ਟਾਈਮ ਦੀ ਫੀਡਿੰਗ। ਅੱਜ ਵੱਜ ਚੁੱਕੇ ਨੇ ਸਵੇਰ ਦੇ 6 ਤੇ ਆਪਾਂ ਕਰਨ ਲੱਗੇ ਹਾਂ ਆਪਣੀ ਝੋਟੀ ਨੂੰ ਫੀਡ। ਤੇ ਆਜੋ ਵੇਖਦੇ ਹਾਂ ਫੀਡ 'ਚ ਆਪਾਂ ਕਿਸ ਤਰ੍ਹਾਂ ਫੀਡ ਕਰਦੇ ਹਾਂ। ਆਪਾਂ 2 ਤੋਂ 2.5 ਕਿੱਲੋ ਲੈਣੀ ਹੈ ਜੀ ਤੂੜੀ, ਤਕਰੀਬਨ 2 ਕਿੱਲੋ ਹੀ ਹੁੰਦੀ ਹੈ। 2 ਕਿੱਲੋ ਲੈ ਲੈਂਦੇ ਹਾਂ ਆਪਾਂ ਤੂੜੀ। ਜ਼ਿਆਦਾ ਤੂੜੀ ਨਹੀਂ ਆਪਾਂ ਪਾਉਂਦੇ, ਨਾ ਹੀ ਆਪਾਂ ਹਰਿਆ ਪਾਉਂਦੇ ਹਾਂ। ਪਹਿਲਾਂ ਵੀਡੀਓ 'ਚ ਤੁਹਾਨੂੰ ਦੱਸ ਚੁੱਕੇ ਹਾਂ ਕਿ ਆਪਾਂ ਹਰਿਆ ਜਿਹੜਾ ਉਹ ਬਿਲਕੁਲ ਨਹੀਂ ਪਾਉਂਦੇ, ਅਤੇ ਤੂੜੀ ਅਤੇ ਫੀਡ ਹੀ ਬਸ ਚੱਲਦੀ ਆ, ਅਤੇ ਨਾਲ ਆਪਾਂ ਪਾਉਂਦੇ ਹਾਂ ਮਿਨਰਲ ਮਿਕਸਚਰ। ਇਹ 2 ਕਿੱਲੋ ਆਪਾਂ ਲੈ ਲਈ ਤੂੜੀ ਅਤੇ ਹੁਣ ਪਾਉਂਦੇ ਹਾਂ ਇਹਦੇ ਵਿੱਚ ਫੀਡ। ਫੀਡ ਦੇ ਵਿੱਚ ਆਪਾਂ ਲੈ ਆਂਦਾ ਐਰਕੀ ਚੋਕਰ, ਅਤੇ ਫੀਡ ਉਹਨਾਂ ਤੋਂ ਮੁੱਕਿਆ ਸੀ ਸਟਾਕ ਅਤੇ ਫੀਡ ਮਿਲੀ ਨਹੀਂ, ਇਸ ਲਈ ਆਪਾਂ ਚੋਕਰ ਲੈ ਆਏ ਹਾਂ। ਅਤੇ ਇਹ ਚੋਕਰ ਦਾ ਗੱਟਾ ਜਦੋਂ ਫਿਰ ਮੁੱਕੇਗਾ ਤਾਂ ਫਿਰ ਆਪਾਂ ਫੀਡ ਉਹ ਦੁਬਾਰਾ ਲੈ ਕੇ ਆਵਾਂਗੇ। ਅਤੇ ਇਹ ਆਪਾਂ 1.5 ਕਿੱਲੋ ਚੋਕਰ ਪਾ ਲੈਂਦੇ ਹਾਂ। ਫੀਡ ਵਾਸਤੇ ਕੋਈ ਆਪਣਾ ਵੱਖਰਾ ਰੂਮ ਨਹੀਂ, ਇਸ ਕਰਕੇ ਆਪਾਂ ਆਪਣੇ ਰੂਮ ਦੇ ਵਿੱਚ ਹੀ ਚੋਕਰ ਰੱਖਿਆ। ਅਤੇ CRS ਦਾ ਜਿਹੜਾ ਮਿਨਰਲ ਮਿਕਸਚਰ ਆ ਉਹ ਵੀ ਨਾਲ ਹੀ ਹੁੰਦਾ, ਅਤੇ ਆਪਾਂ 50 ਗ੍ਰਾਮ CRS ਦਾ ਪਾਊਡਰ ਉਹ ਪਾ ਦਿੰਦੇ ਹਾਂ। ਐਰਕੀ ਜਿਹੜਾ ਪਾਊਡਰ ਆ ਆਪਾਂ CRS ਦਾ ਉਹਨੂੰ ਚੇਂਜ ਕਰਾਂਗੇ, ਜਿਹੜਾ ਮਿਨਰਲ ਆ ਉਹ ਆਪਾਂ ਹੋਰ ਕਿਸੇ ਕੰਪਨੀ ਦਾ ਲੈ ਕੇ ਆਵਾਂਗੇ। ਜਿਹੜਾ CRS ਦਾ ਮਿਨਰਲ ਆ ਇਹ ਆਪਾਂ ਲਗਾਤਾਰ ਤੋਂ ਪਾ ਰਹੇ ਹਾਂ, ਇਸ ਕਰਕੇ ਆਪਾਂ ਐਰਕੀ ਮਿਨਰਲ ਚੇਂਜ ਕਰਾਂਗੇ। ਇਹਨੂੰ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਮਿਕਸ। ਮਿਕਸ ਕਰਨ ਦੇ ਵਿੱਚ ਥੋੜ੍ਹੀ ਤੰਗੀ ਆਉਂਦੀ ਆ, ਜਿਹੜਾ ਆਪਣੇ ਤੋਂ ਡੱਬਾ ਇਹ ਆ ਛੋਟਾ, ਅਤੇ ਮਿਕਸ ਜਿਹੜਾ ਉਹ ਚੰਗੀ ਤਰ੍ਹਾਂ ਨਹੀਂ ਹੋ ਪਾਉਂਦਾ, ਅਤੇ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜੇ। ਅਤੇ ਥੋੜ੍ਹਾ ਜਿਹਾ ਬਾਹਰ ਰੁੜ ਜਾਂਦਾ, ਇਸ ਕਰਕੇ ਆਪਾਂ ਲੈ ਕੇ ਆਵਾਂਗੇ ਹੁਣ ਵੱਡਾ ਡੱਬਾ, ਜਿਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋਵੇ ਅਤੇ ਜਿਹੜਾ ਪਸ਼ੂ ਨੂੰ ਖਾਣ ਦੇ ਵਿੱਚ ਵੀ ਵਧੀਆ ਲੱਗੇ। ਇਹਦੇ ਵਿੱਚ ਥੋੜ੍ਹਾ ਜਿਹੜਾ ਪਸ਼ੂ ਆਪਣਾ ਥੱਲੇ ਜ਼ਿਆਦਾ ਸੁੱਟਦਾ, ਅਤੇ ਹੁਣ ਆਪਾਂ ਡੱਬਾ ਵੀ ਵੱਡਾ ਲੈ ਕੇ ਆਵਾਂਗੇ। ਅਤੇ ਆਜੋ ਫਿਰ ਦੇ ਦਿੰਦੇ ਹਾਂ ਝੋਟੀ ਨੂੰ ਖਾਣ ਲਈ। ਬੜੇ ਚਾਅ ਨਾਲ ਸੰਨੀ ਖਾਂਦੀ ਆ, ਉਹ ਉਤਾਵਲੀ ਹੋ ਜਾਂਦੀ ਬਿਲਕੁਲ ਹੀ ਸੰਨੀ ਵੇਖ ਕੇ। ਵੇਖੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਰਕੇ ਦੱਸਿਓ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ।